ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚੇ ਸੀਗੇ ਗੁਰਦੁਆਰਾ ਘਨੋੜ ਸਾਹਿਬ ਵਿਖੇ ਤੇ ਘਨੌੜ ਵਿਖੇ, ਤੇ ਇੱਥੇ ਮੈਚ ਚੱਲ ਰਹੇ ਸੀਗੇ ਭਲਵਾਨੀ ਦੇ। ਤਾਂ ਤੁਸੀਂ ਸਾਰੇ ਦੇਖ ਸਕਦੇ ਹੋਗੇ ਦੋ ਭਲਵਾਨ ਘੁਲ ਰਹੇ ਨੇ ਤੇ ਬਹੁਤ ਸੋਹਣਾ ਮੈਚ ਹੈ। ਤੇ ਇੱਕ ਗੱਲ ਇੱਥੇ ਜਿਹੜੀ ਕਰਨ ਵਾਲੀ ਬਣਦੀ ਹੈਗੀ, ਜਿੱਥੇ ਅੱਜ ਦੇ ਟਾਈਮ ਦੇ ਵਿੱਚ ਨੌਜਵਾਨ ਨੇ ਜਿਹੜੇ, ਬਹੁਤ ਸਾਰੇ ਨੌਜਵਾਨ ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਫਸੇ ਨੇ, ਕੋਈ ਚਿੱਟੇ ਵੱਲ ਹੈ, ਕੋਈ ਮੈਡੀਕਲ ਵੱਲ ਹੈ, ਹਨਾ, ਬਹੁਤ ਸਾਰੇ ਮਤਲਬ ਨਸ਼ੇ ਆਪਣੇ ਪੰਜਾਬ ਦੇ ਵਿੱਚ ਇੱਕ ਕਹਿ ਦਈਏ ਦਰਿਆ ਵਗ ਰਿਹਾ ਹੈਗਾ ਨਸ਼ਿਆਂ ਦਾ। ਉੱਥੇ ਹੀ ਦੋਸਤੋ ਜਦੋਂ ਇੱਦਾਂ ਦੇ ਮੈਚ ਦੇਖਣ ਨੂੰ ਮਿਲਦੇ ਨੇ, ਸਪੈਸ਼ਲੀ ਭਲਵਾਨੀ ਦੇ ਮੈਚ ਦੇਖਣ ਨੂੰ ਮਿਲਦੇ ਨੇ, ਤੇ ਇੱਕ ਤਾਂ ਇਸ ਚੀਜ਼ਾਂ ਦੇ ਬਹੁਤ ਸਾਰੇ ਹੋਰ ਜਿਹੜੇ ਸੁਸਾਇਟੀਅਲ ਆਸਪੈਕਟਸ ਨੇ ਉਹ ਇਹ ਨੇਗੇ ਵੀ ਭਲਵਾਨੀ ਹੈ ਜਿਹੜੀ ਜਾਂ ਕੋਈ ਵੀ ਖੇਡ ਹੈਗੀ ਬੰਦੇ ਨੂੰ ਤੰਦਰੁਸਤੀ ਦਿੰਦੀ ਹੈ। ਜਿਹੜੇ ਚਾਰ ਬੰਦੇ ਹੋਰ ਦੇਖਦੇ ਹੁਣ ਦੂਜੇ ਪਾਸੇ ਦੇਖੋ ਸਾਈਡ 'ਤੇ ਨੌਜਵਾਨ ਬੈਠੇ ਨੇ, ਛੋਟੇ ਜਵਾਕ ਬੈਠੇ ਨੇ, ਉਹ ਵੀ ਆਨੰਦ ਮਾਣ ਰਹੇ ਨੇ ਇਸ ਚੀਜ਼ ਦਾ। ਤੇ ਇੱਦਾਂ ਦੀਆਂ ਚੀਜ਼ਾਂ ਦੇਖਣਗੇ, ਇੱਦਾਂ ਦੀ ਚੀਜ਼ਾਂ 'ਚ ਰਹਿਣਗੇ ਤਾਂ ਉਹ ਵੀ ਇਹ ਚੀਜ਼ਾਂ ਵੱਲ ਪ੍ਰੇਰਿਤ ਹੋਣਗੇ, ਕਬੱਡੀ ਵੱਲ ਜਾਂ ਕਹਿ ਲਓ ਭਲਵਾਨੀ ਵੱਲ ਪ੍ਰੇਰਿਤ ਹੋਣਗੇ। ਤੇ ਸਰੀਰ ਨੂੰ ਕਿਸੇ ਨਸ਼ੇ 'ਤੇ ਲਾਉਣ ਦੀ ਬਜਾਏ ਤੇ ਮਤਲਬ ਆਪਣਾ ਮੰਨਣਾ ਹੈ ਵੀ ਜੇ ਕਿਸੇ ਖੇਡ ਵੱਲ ਲਾਇਆ ਜਾਵੇ ਤਾਂ ਬਹੁਤ ਫਾਰ ਬੈਟਰ ਚੀਜ਼ ਹੈ ਇੱਕ। ਤੇ ਜਿੱਥੇ ਤੁਸੀਂ ਬਾਈ ਬਾਕੀ ਭਲਵਾਨੀ ਦਾ ਆਨੰਦ ਮਾਣੋ ਤੇ ਮੈਚ ਚੱਲ ਰਹੇ ਨੇ, ਤੇ ਅਸੀਂ ਤਾਂ ਬਈ ਅਚਨਚੇਤ ਪਹੁੰਚੇ ਸੀਗੇ ਇੱਥੇ ਮੱਥਾ ਟੇਕਣ ਲਈ, ਤੇ ਦਸਵੀਂ ਦਾ ਦਿਨ ਸੀਗਾ ਇੱਥੇ, ਤੇ ਨਾਲ ਨਾਲ ਅਸੀਂ ਸੋਚਿਆ ਵੀ ਚਲੋ ਆਹ ਮੈਚ ਵੀ ਕਵਰ ਕਰ ਦਈਏ। ਤੁਸੀਂ ਸਾਰੇ ਦੇਖ ਸਕਦੇ ਹੋ ਆਲੇ ਦੁਆਲੇ ਬਹੁਤ ਸਾਰੇ ਪਿੰਡ ਵਾਸੀ ਤੇ ਸਾਡੀ ਟੀਮ ਵੀ ਨਾਲ ਹੀ ਖੜੀ ਹੈਗੀ ਇੱਥੇ, ਸਾਰੇ ਮੈਚਾਂ ਦਾ ਆਨੰਦ ਮਾਣ ਰਹੇ ਨੇ ਬਾਈ। ਬਹੁਤ ਸੋਹਣੇ ਮੈਚ ਸੀਗੇ ਤੇ ਪੂਰਾ ਆਨੰਦ ਲਿਆ ਸੀ ਨੇ ਸਾਰੇ ਜਿੰਨੇ ਵੀ ਇੱਥੇ ਭਲਵਾਨੀ ਦੇ ਮੈਚ ਹੋਏ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਾਈ ਦੋ ਭਲਵਾਨ ਆਪਸ ਦੇ ਵਿੱਚ ਘੁਲ ਰਹੇ ਨੇਗੇ, ਬਹੁਤ ਸੋਹਣਾ ਇੱਕ ਦ੍ਰਿਸ਼ ਬਣਿਆ ਹੋਇਆ, ਬਹੁਤ ਸੋਹਣਾ ਮਾਹੌਲ ਬਣਿਆ ਹੋਇਆ, ਸਾਰੇ ਹੀ ਆਨੰਦ ਮਾਣ ਰਹੇ ਨੇ ਮਾਹੌਲ ਦਾ। ਤੇ ਪੰਜਾਬ ਦੀਆਂ ਬਾਕੀ ਬਈ ਆਪਾਂ ਕਹਿ ਦਈਏ ਟ੍ਰਡੀਸ਼ਨਲ ਖੇਡਾਂ ਵੀ ਨੇਗੀਆਂ ਇਹ, ਪੰਜਾਬ ਦੀ ਹਨਾ ਮਿੱਟੀ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ ਜਿਹੜੀਆਂ ਪੰਜਾਬ ਦੀਆਂ, ਤੇ ਤਾਂ ਕਰਕੇ ਇਹ ਚੀਜ਼ਾਂ ਬਈ ਵਧੀਆ ਵੀ ਲੱਗਦੀਆਂ ਦੇਖਣ ਨੂੰ। ਤੇ ਸਾਰੇ ਮਾਣੋ ਇਸ ਮੈਚ ਦਾ ਆਨੰਦ। ਬਹੁਤ ਬਹੁਤ ਧੰਨਵਾਦ।